ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕੁਲਵਿੰਦਰ ਸਿੰਘ ਇੱਕ ਵਾਰੀ ਫਿਰ Wattan Di Mitti NEWS CHANNEL ਨਾਲ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਅੱਜ ਅਸੀਂ ਆਏ ਹਾਂ ਵੇਰਕਾ ਪਲਾਂਟ, ਜਿੱਥੇ ਭਗਵੰਤ ਮਾਨ ਸੀਐਮ ਭਗਵੰਤ ਮਾਨ ਸਾਹਿਬ ਆ ਰਹੇ ਨੇ ਔਰ ਪਾਰਟੀ ਵਰਕਰ ਜਿਹੜੇ ਹਰਸ਼ੋੱਲਾਸ ਨਾਲ ਉਹਨਾਂ ਦਾ ਸਵਾਗਤ ਕਰ ਰਹੇ ਨੇ। ਸਾਰਾ ਪ੍ਰੋਗਰਾਮ ਤੁਹਾਨੂੰ ਲਾਈਵ ਦਿਖਾਵਾਂਗਾ। ਮੇਰਾ ਪ੍ਰੋਗਰਾਮ ਐਂਡ ਤੱਕ ਦੇਖਣਾ, ਸ਼ੇਅਰ ਤੇ ਲਾਈਕ ਜ਼ਰੂਰ ਕਰਨਾ। ਤੁਹਾਡਾ ਆਪਣਾ ਚੈਨਲ ਵਤਨ ਦੀ ਮਿੱਟੀ।
ਮਨਪ੍ਰੀਤ ਸਿੰਘ ਵੇਰਕਾ, ਮਨਪ੍ਰੀਤ ਸਿੰਘ ਵੇਰਕਾ ਜਿੰਦਾਬਾਦ, ਮਨਪ੍ਰੀਤ ਸਿੰਘ ਵੇਰਕਾ ਜਿੰਦਾਬਾਦ, ਮਨਪ੍ਰੀਤ ਸਿੰਘ ਵੇਰਕਾ।
ਕਿ ਉਹ ਵੀ ਉਹਨਾਂ ਦਾ ਸਾਥ ਦੇਣ, ਕਿਉਂਕਿ ਵੇਰਕਾ ਪਰਿਵਾਰ ਹੈ ਜਿਨ੍ਹਾਂ ਦੇ ਉਹ ਸਮਾਗਮ ਤੇ ਆਏ ਨੇ। ਇਸ ਸਮਾਗਮ ਦੇ ਵਿੱਚੋਂ ਉਹਨਾਂ ਨੇ ਕੋਈ ਯਾਦਗਾਰੀ ਨਿਸ਼ਾਨੀ ਜਿਹੜੀ ਹੈ ਇੱਕ ਗਾਂ, ਕਿਉਂਕਿ ਸਾਰੇ ਆਪਾਂ ਕਿਰਤੀਆਂ ਦੇ ਘਰਾਂ ਚੋਂ ਆਏ ਹਾਂ, ਗਾਂ ਤੇ ਮੱਝ ਸਾਡੇ ਘਰਾਂ ਦਾ ਸ਼ਿੰਗਾਰ ਨੇ। ਇੱਕ ਉਹ ਨਿਸ਼ਾਨੀ ਦੇ ਨਾਲ ਇੱਕ ਸ਼ਾਲ ਜਿਹੜਾ ਹੈ ਉਹਨਾਂ ਨੂੰ ਦਿੱਤਾ ਜਾ ਰਿਹਾ ਹੈ।
ਅੱਜ ਪੱਗ ਪੰਜਾਬ ਦੀ ਹੱਥ ਸਾਡੇ, ਅੱਜ ਪੱਗ ਪੰਜਾਬ ਦੀ ਹੱਥ ਸਾਡੇ, ਦਿਓ ਦੇਸ਼ ਖਾਤਰ ਜਾਨਾਂ ਵਾਰ ਸਿੰਘੋ, ਦਿਓ ਦੇਸ਼ ਖਾਤਰ ਜਾਨਾਂ ਵਾਰ ਸਿੰਘੋ।
ਵੇਰਕਾ ਬਹੁਤ ਚਿਰ ਪਹਿਲਾਂ ਸ਼ੁਰੂ ਹੋਇਆ ਸੀ, ਵਧਦਾ ਵਧਦਾ ਅੱਜ ਦੋ ਲੱਖ ਪੈਂਤੀ ਹਜ਼ਾਰ ਲੀਟਰ ਜਿਹੜਾ ਆ ਜਿਹੜਾ ਹੁਣ ਪਲਾਂਟ ਦਾ ਉਦਘਾਟਨ ਕੀਤਾ ਹੈ। ਇਹ ਲੱਸੀ, ਦਹੀਂ, ਮਿੱਠਾ ਦੁੱਧ ਇਹ ਉਹਨਾਂ ਬਣਦਾ ਦੋ ਲੱਖ ਪੈਂਤੀ ਹਜ਼ਾਰ, ਕਿਉਂਕਿ ਵੇਰਕਾ ਜਿਹੜੀ ਹੈ ਕਿਸਾਨਾਂ ਦੇ ਸਹਿਯੋਗ ਨਾਲ ਚੱਲਦੀ ਹੈ, ਤਾਂ ਉਹਨਾਂ ਨੂੰ ਵੀ ਫਾਇਦਾ ਹੋਊਗਾ, ਉਹਨਾਂ ਨੂੰ ਵੀ ਫਾਇਦਾ ਹੋਊਗਾ। ਔਰ ਪਾਣੀ ਜਿਹੜਾ ਟਰੀਟਡ ਹੋਊਗਾ, ਅੱਠ ਲੱਖ ਲੀਟਰ ਪਾਣੀ ਜਿਹੜਾ ਹੈ ਉਹ ਟਰੀਟਡ ਹੋਊਗਾ। ਤਿੰਨ ਚਾਰ ਲੱਖ ਕਹਿੰਦੇ ਸਾਡੇ ਇੱਥੇ ਹੀ ਲਾਅਨ ਵਗੈਰਾ ਇਸਤੇਮਾਲ ਕੀਤਾ ਜਾਂਦਾ, ਬਾਕੀ ਟਰੀਟਡ ਵਾਟਰ ਜਿਹੜਾ ਕੋਈ ਪੋਲੂਟਡ ਨਹੀਂ, ਟਰੀਟਡ ਵਾਟਰ ਜਿਹੜਾ ਉਹ ਬਾਹਰ ਜਾਊਗਾ, ਕੋਈ ਪੋਲੂਸ਼ਨ ਨਹੀਂ ਕਰਦਾ। ਸੋ ਆਪਾਂ ਨੇ ਇਹ ਤਰੱਕੀਆਂ ਵਾਲੇ ਪਾਸੇ ਨੂੰ ਲੈ ਕੇ ਜਾਣਾ, ਕਿਉਂਕਿ ਖੇਤੀ ਦੇ ਜੇ ਸਭ ਤੋਂ ਨੇੜੇ, ਖੇਤੀ ਦੇ ਸਭ ਤੋਂ ਨੇੜੇ ਕੋਈ ਧੰਦਾ ਹੈ ਤਾਂ ਉਹ ਇਹ ਡੇਅਰੀ ਵਾਲਾ, ਕਿਉਂਕਿ ਇਹ ਸਾਨੂੰ ਆਉਂਦਾ ਹੈ। ਕਿਉਂਕਿ ਆਪਾਂ ਪਹਿਲਾਂ ਹੁੰਦਾ ਹੀ ਸੀਗਾ ਕਿ ਝੋਨਾ ਲੱਗਿਆ, ਕਣਕ ਹੈ ਤੇ ਬਰਸੀਮ ਵਾਸਤੇ ਸਾਡੇ ਵੱਲ ਉਧਰ ਉਹਨੂੰ ਇੱਧਰ ਬਰਸੀਮ ਕਹਿ ਦਿੰਦੇ, ਇੱਧਰ ਲੂਸਣ ਕਹਿ ਦਿੰਦੇ, ਸਾਡੇ ਵੱਲ ਚਾਰਾ ਉਹੀ। ਤੇ ਉਹਦੇ ਵਾਸਤੇ ਅਲੱਗ ਇੱਕ ਵਿੱਘਾ ਦੋ ਵਿੱਘੇ ਪਰ ਰੱਖੇ ਹੁੰਦੇ ਸੀ। ਇੱਕ ਮੱਝਾਂ ਨੇ, ਮੱਝਾਂ ਦੁੱਧ ਆਪਣਾ ਘਰ ਦਾ ਹੁੰਦਾ ਸੀਗਾ ਤੇ ਸਬਜ਼ੀਆਂ ਉਹਦੇ ਘਰ ਦੀਆਂ ਹੁੰਦੀਆਂ ਸੀ। ਹੁਣ ਥੋੜ੍ਹਾ ਜਿਹਾ ਕਮਰਸ਼ੀਅਲਾਈਜ਼ ਹੋ ਗਿਆ ਕੰਮ। ਸੋ ਹੁਣ ਵੀ ਮੈਂ ਤੁਹਾਨੂੰ ਇਹ ਕਹਿਣਾ ਕਿ ਅਸਲੀ ਜਿਹੜੀ ਜਿਹੜਾ ਦੁੱਧ ਹੈ, ਅਸਲੀ ਜਿਹੜੀ ਸਬਜ਼ੀਆਂ ਨੇ, ਉਹ ਆਪਣੇ ਘਰੇ ਉਗਾਓ, ਆਪਣੇ ਪਰਿਵਾਰ ਲਈ ਉਗਾਓ, ਬਿਮਾਰੀਆਂ ਤੋਂ ਬਚੋ। ਔਰ ਇਹ ਨਾ ਕਹਿ ਦਿਆ ਕਰੋ ਕਿ ਆਹ ਆਪਣੇ ਘਰ ਵਾਸਤੇ ਨੇ, ਇਹ ਤੇ ਸਪਰੇਅ ਕਰਦੇ ਆ ਜੀ। ਜਿਹੜੀਆਂ ਉਹ ਜਾਣਗੀਆਂ ਸਪਰੇਅ ਵਾਲੀਆਂ, ਉਹ ਵੀ ਕਿਸੇ ਦੇ ਕਿਸੇ ਘਰੇ ਹੀ ਜਾਣਗੀਆਂ, ਕਿਸੇ ਨਾ ਕਿਸੇ ਦੀ ਰਸੋਈ 'ਚ ਜਾਣਗੀਆਂ। ਜੇ ਸਾਰਾ ਪੰਜਾਬ ਸਿਹਤਮੰਦ ਰਹੂਗਾ ਤਾਂ ਤਰੱਕੀ ਕਰਾਂਗੇ ਜੀ, ਇਕੱਲੇ ਆਪ ਰਹਿ ਕੇ ਤਾਂ ਤਰੱਕੀ ਹੋ ਨਹੀਂ ਸਕਦੀ। ਸੋ ਮੈਂ ਅੱਜ ਦਿਨ ਚੁਣਿਆ ਇਸ ਕਰਕੇ ਕਿ ਹੁਣ ਇਹ ਤਿਆਰ ਹੈ ਜਿਹੜਾ ਪਲਾਂਟ ਹੈ, ਔਰ ਮੈਨੂੰ ਪਤਾ ਲੱਗਿਆ ਮੇਅਰ ਸਾਹਿਬ ਨੇ, ਐਮਪੀ ਸਾਹਿਬ ਨੇ ਔਰ ਸਾਰਿਆਂ ਨੇ ਰਲ ਕੇ ਜੋ ਸਾਡੀ ਇੱਥੇ ਸਥਾਨਕ ਜਿਹੜੀ ਕਾਰਪੋਰੇਸ਼ਨ ਹੈ, ਉਹਨਾਂ ਨੇ ਬੂਥ ਵਗੈਰਾ ਵੀ ਜਿਹੜੇ ਨੇ ਉਹਨਾਂ ਵਾਸਤੇ ਜਗ੍ਹਾ ਅਲਾਟ ਕੀਤੀ ਹੈ। ਤੇ ਤੁਹਾਨੂੰ ਹਰ ਜਗ੍ਹਾ ਤੋਂ ਗਰਮੀਆਂ ਆਉਣਗੀਆਂ, ਗਰਮੀਆਂ 'ਚ ਵੇਰਕਾ ਤੋਂ ਵਧੀਆ ਦੁੱਧ, ਵੇਰਕਾ ਤੋਂ ਵਧੀਆ ਖੀਰ, ਵੇਰਕਾ ਤੋਂ ਵਧੀਆ ਪਿੰਨੀਆਂ, ਵੇਰਕਾ ਤੋਂ ਵਧੀਆ ਪੰਜੀਰੀ ਕਿਤੇ ਨਹੀਂ ਮਿਲ ਸਕਦੀ। ਇਹ ਸਾਡਾ ਆਪਣਾ ਘਰ ਦਾ ਪ੍ਰੋਡਕਟ ਹੈ। ਤੁਸੀਂ ਹੈਰਾਨ ਹੋ ਜਾਓਗੇ ਕਿ ਸਾਨੂੰ ਅਸੀਂ ਕਲਕੱਤੇ ਦੇ ਜਮਾ ਸੈਂਟਰ ਦੇ ਵਿੱਚ, ਕੋਲਕਾਤਾ ਦੇ ਸੈਂਟਰ 'ਚ ਵੇਰਕਾ ਦੀ ਬਹੁਤ ਵੱਡੀ ਬਿਲਡਿੰਗ, ਬਹੁਤ ਵੱਡਾ ਦਫ਼ਤਰ ਅਸੀਂ ਲੱਭਿਆ ਹੈ। ਲੱਭਿਆ ਮਤਲਬ ਇੱਕ ਟਾਈਮ ਸੀਗਾ ਜਦੋਂ ਆ ਅਸਾਮ, ਸਿਲੀਗੁੜੀ, ਆ ਨਾਰਥ ਈਸਟ ਦੇ ਜਿਹੜੇ ਸਟੇਟਾਂ ਨੇ, ਇਧਰਲੇ ਪਾਸੇ ਵੇਰਕਾ ਦਾ ਪਾਊਡਰ ਵਾਲਾ ਦੁੱਧ ਬਹੁਤ ਜ਼ਿਆਦਾ ਫੇਮਸ ਸੀਗਾ। ਉੱਥੇ ਦਫ਼ਤਰ ਸੀ ਆਪਣਾ, ਭੁੱਲ ਭਾਲੀ ਗਏ ਇਹ, ਅਸੀਂ ਹੁਣ ਲੱਭਿਆ ਵਾ। ਹੁਣ ਅਸੀਂ ਮਤਲਬ ਉਹਨੂੰ ਚਲਾ ਕੇ ਅਸੀਂ ਉਧਰਲੇ ਪਾਸੇ ਵੀ ਜਿਹੜਾ ਉਹਨੂੰ ਲੈ ਕੇ ਜਾਵਾਂਗੇ ਤਾਂ ਕਿ ਪੂਰੇ ਦੇਸ਼ ਦੇ ਵਿੱਚ ਜਿਹੜਾ ਵੇਰਕਾ ਜਿਹੜਾ ਉਹ ਆਪਦਾ ਨਾਮ ਤਾਂ ਪਹਿਲਾਂ ਹੀ ਬਣਿਆ ਹੋਇਆ ਹੈ, ਬਸ ਇਹ ਹੈ ਵੀ ਮਾਰਕੀਟਿੰਗ ਦੀ ਲੋੜ ਹੈ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਦੂਰੋਂ ਚੱਲ ਕੇ ਆਏ ਹੋ। ਜਿਹੜੇ ਕਿਸਾਨ ਨੇ ਉਹਨਾਂ ਦਾ ਮੈਨੂੰ ਪਤਾ ਹੈ, ਅੱਗੇ ਜਾ ਕੇ ਹੁਣ ਧਾਰਾਂ ਦਾ ਟਾਈਮ ਵੀ ਹੋ ਗਿਆ, ਸੋ ਕਈ ਵਾਰੀ ਹੱਥ ਵੀ ਪਈਆਂ ਹੁੰਦੀਆਂ ਮੱਝਾਂ, ਸੋ ਜਾਣਾ ਹੀ ਪੈਂਦਾ। ਸੋ ਇਸ ਕਰਕੇ ਮੈਂ ਸਿਰਫ ਮੁਬਾਰਕ ਦੇਣ ਹੀ ਆਇਆ ਤੁਹਾਨੂੰ, ਕੋਈ ਲੰਬੇ ਚੌੜਾ ਭਾਸ਼ਣ ਦੇਣ ਨਹੀਂ ਆਇਆ। ਔਰ ਜੇ ਤੁਹਾਨੂੰ ਚੰਗਾ ਲੱਗਦਾ ਕਿ ਹਾਂ ਯਾਰ ਪੰਜਾਬ ਰੋਜ਼ ਕੁਛ ਨਾ ਕੁਛ ਨਵਾਂ ਕਰੀ ਜਾਂਦਾ ਹੈ, ਪੰਜਾਬ 'ਚ ਰੋਜ਼ ਕਿਤੇ ਨਾ ਕਿਤੇ ਭਗਵੰਤ ਮਾਨ ਹੋਰੀਂ ਸਕੂਲ ਦਾ ਉਦਘਾਟਨ ਕਰੀ ਜਾਂਦੇ ਹੁੰਦੇ ਨੇ, ਕਦੇ ਨੌਕਰੀਆਂ ਦੇਈ ਜਾਂਦੇ ਹੁੰਦੇ ਨੇ। ਚੁਰੰਜਾ ਹਜ਼ਾਰ ਤਿੰਨ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਤੁਹਾਡਾ ਪੁੱਤ, ਤੁਹਾਡਾ ਭਤੀਜਾ, ਤੁਹਾਡਾ ਭਾਈ, ਤੁਹਾਡਾ ਛੋਟਾ ਵੱਡਾ ਭਾਈ। ਚੁਰੰਜਾ ਹਜ਼ਾਰ ਨੌਕਰੀਆਂ ਸਰਕਾਰੀ, ਕੱਲਾ ਕੱਲਾ ਅੰਕੜਾ ਪਿਆ ਜੀ।
ਸੋ ਉਹਨਾਂ ਤੇ ਯਕੀਨ ਨਾ ਕਰਿਆ ਕਰੋ, ਉਹ ਤਾਂ ਬੋਲੀ ਜਾਂਦੇ ਰਹਿੰਦੇ ਨੇ, ਕੁਛ ਵੀ ਬੋਲੀ ਜਾਂਦੇ ਰਹਿੰਦੇ ਨੇ। ਉਹਨਾਂ ਕੋਲ ਵਿਚਾਰਿਆਂ ਕੋਲ ਕੋਈ ਮੁੱਦਾ ਉਹਨਾਂ ਕੋਲ ਹੈ ਨਹੀਂ, ਆਪਸ ਚ ਲੜੀ ਜਾਂਦੇ ਰਹਿੰਦੇ ਨੇ। ਉਹ ਤੂੰ ਤਾਂ ਹੁਣ ਛੋਟਾ ਜਿਹਾ ਸੀ ਜਦੋਂ ਮੈਂ ਆਇਆ, ਉਹ ਤੂੰ ਕਹਿੰਦਾ ਹੁਣ ਜਾਣ ਵਾਲਾ, ਮੈਂ ਆ ਗਿਆ ਹੁਣ। ਉਹ ਤਾਂ ਇਹੋ ਕੰਮਾਂ 'ਚ ਪਏ ਹੋਏ ਨੇ, ਠੀਕ ਹੈ ਨਾ? ਉਹਨਾਂ ਨੇ ਆਪਸ ਦੀਆਂ ਲੜਾਈਆਂ ਆ, ਉਹਨਾਂ ਦੀ ਲੜਾਈ ਕੁਰਸੀ ਵਾਸਤੇ ਹੈ, ਸਾਡੀ ਲੜਾਈ ਤੁਹਾਡੇ ਬੱਚਿਆਂ ਦੇ ਫਿਊਚਰ ਵਾਸਤੇ ਹੈ। ਬਸ ਇੰਨਾ ਕੁ ਫਰਕ ਹੈ ਬਸ। ਉਹ ਲੜੀ ਜਾਣ।